ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰੋ, ਕੱਦ ਕਾਠ ਵਾਲੀਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ, ਚੰਗੀਆਂ ਝੋਟੀਆਂ ਨੇ ਵੀਰ ਕੋਲੇ। ਆਓ ਵੀਰੇ, ਇਹਨਾਂ ਬਾਰੇ ਲੈਂਦੇ ਆ ਵੀਰ ਜੀ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਕਿਰਪਾ ਬਾਬੇ ਦੀਪ ਸਿੰਘ ਦੀ ਵੀਰ ਜੀ।
ਵਧੀਆ ਵੀਰੇ, ਨਾਂ ਦੱਸਿਓ।
ਨਾਮ ਕਮਲਜੀਤ ਸਿੰਘ ਜੀ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਹੈ ਆਪਣਾ।
ਹਾਂਜੀ, ਠੀਕ ਹੈ। ਫੋਨ ਨੰਬਰ ਵੀਰੇ?
ਅਠਾਨਵੇਂ ਪੰਦਰਾਂ ਨੱਬੇ ਸਤਾਹਠ ਚੁਰਾਸੀ ਮੇਰਾ ਨੰਬਰ ਹੈ, ਇੱਥੇ WhatsApp ਚੱਲਦਾ ਜੀ।
ਠੀਕ ਹੈ। ਤਾਂ ਆਪਣੇ ਕੋਲ ਚੰਗੀਆਂ ਝੋਟੀਆਂ ਆ ਗਈਆਂ ਵੀਰੇ,
ਹਾਂਜੀ ਹਾਂਜੀ, ਚੰਗੀਆਂ ਝੋਟੀਆਂ ਵੀਰ ਜੀ।
ਚੰਗੀਆਂ ਵੈੜਾਂ ਆ ਗਈਆਂ ਕੋਲੇ ਹਨਾ?
ਹਾਂਜੀ, ਵੈੜਾਂ ਬਹੁਤ ਬਹੁਤ ਚੰਗੀਆਂ।
ਤੇ ਕਰੀਏ ਵੀਰੇ ਸ਼ੁਰੂ ਇਹਨਾਂ ਤੋਂ।
ਹਾਂਜੀ ਬਿਲਕੁਲ ਜੀ।
ਇਹਦੇ ਬਾਰੇ ਦੱਸ ਦਿਓ ਪਹਿਲਾਂ।
ਆਹ ਝੋਟੀ ਤੋਂ ਪਹਿਲਾਂ ਕਰਦੇ ਹਾਂ।
ਠੀਕ ਆ ਜੀ।
ਹਾਂਜੀ, ਲੋਹੀ ਝੋਟੀ ਆ, ਬਹੁਤ ਚੰਗੀ।
ਲੋਹੀ ਦੀ ਆ ਗਈ ਵੀਰੇ,
ਦੇਖੋ ਟੋਕੇ ਪੀਸ ਲੱਗੇ ਆ।
ਗੱਬਣਾ,
ਗੱਭਣ ਝੋਟੀ ਆ, ਦਿਨ ਲੈ ਜੂ ਹਫਤਾ ਜੇ।
ਇੱਕ ਹਫਤਾ ਬਾਕੀ।
ਹਾਂਜੀ, ਹਫਤਾ ਬਾਕੀ ਜੇ।
ਠੀਕ ਆ ਜੀ।
ਬੜੀ ਚੰਗੀ ਕੱਟੀ।
ਬਾਕੀ ਵੀਰੇ ਕਿਦਾਂ ਲੋਹੀ ਚ ਆ ਗਈ ਹੈ, ਚਵਾ ਚੂਏ ਦਾ ਚੰਗਾ ਮੰਨਿਆ ਜਾਂਦਾ, ਟਿੱਪਣ ਟੁੱਪਣ ਵਧੀਆ ਜੀ ਪੋਲੀ,
ਹਾਂ, ਬਹੁਤ ਬਹੁਤ ਜ਼ਿਆਦਾ ਚੰਗੀ ਸ਼ਹਿਦ ਮਾਰਦੀ ਹੈ, ਸ਼ਕੀਨੀ ਸ਼ਕਾਨੀ ਬੜੀ ਝੋਟੀ।
ਬਹੁਤ ਫੇਸ ਕੁਆਲਿਟੀ ਚੰਗੀ ਘੈਂਟ ਆ ਗਈ ਹੈ ਨਾ ਜੀ। ਤਾਂ ਬਾਕੀ ਵੀਰੇ ਲੇਵਾ ਲੂਵਾ ਇਹਦਾ ਚੈੱਕ ਕਰ ਲਓ, ਕੱਦ ਵਜਨ ਵਾਲੀ ਆ, ਥਣ ਥੁਣ ਬਹੁਤ ਵਧੀਆ ਲੱਗਿਆ। ਵੇਖੋ ਵੀਰਿਓ, ਚੰਗੀ ਝੋਟੀ ਆ ਗਈ ਆ, ਚੰਗੀ ਸ਼ਕੀਨ ਆ, ਰਾਜੀ ਰੂਜੀ ਚੰਗੀ ਆ, ਥਣ ਥੁਣ ਵਧੀਆ ਲੱਗਿਆ। ਤਾਂ ਲੋਹੀ ਚ ਆ ਗਈ ਵੀਰਿਓ। ਤਾਂ ਵੱਡੀ ਝੋਟੀ ਆ ਵੀਰੇ, ਨਿੱਕੀ ਮੰਨ ਕੇ ਨਾ ਚੱਲਿਓ, ਦੇਣ ਹਜੇ ਬਾਕੀ ਨੇ ਇਹਦੇ। ਚੰਗੀ ਸੋਹਣੀ ਝੋਟੀ ਆ। ਠੀਕ ਆ ਜੀ। ਠੀਕ। ਹਾਂਜੀ ਵੀਰ ਜੀ, ਇਹਦੇ ਮੁੱਲ ਦੀ ਗੱਲ ਕਰੀਏ ਕਿੰਨੇ ਦੀ ਹੋ ਜੂ?
ਮੁੱਲ ਵੀਰ ਜੀ ਇਹਦਾ ਕਰਨ ਨੂੰ ਤੇ ਭਾਵੇਂ ਜਿੰਨਾ ਮਰਜ਼ੀ ਇੱਕ ਪੰਜ ਕਰੀ ਜਾਈਏ, ਭਾਵੇਂ ਇੱਕ ਦੋ ਕਰੀ ਜਾਈਏ, ਪੂਰੇ ਲੱਖ ਦੀ ਦੇਣੀ ਹੈ ਝੋਟੀ।
ਹਾਂਜੀ, ਲੱਖ ਦੀ ਮਾਨਤਨ ਹੋ ਜੂ ਲੱਖ ਚੋਂ ਵੀਰੇ?
ਹਾਂਜੀ, ਥੋੜਾ ਬਹੁਤਾ ਕਰ ਦਾਂਗੇ, ਬਹੁਤੀ ਝੋਟੀ ਚੰਗੀ ਆ। ਵੇਖੋ ਮੇਰੇ ਕੋਲ ਕਿੱਡੀ ਵੱਡੀ ਝੋਟੀ ਆ, ਉਹਦੇ ਨਾਲ ਉੱਚੀ ਆ।
ਬਿਲਕੁਲ, ਕੱਦ ਬਹੁਤ ਵਾ ਤਾਂ ਸਿੰਗਲ ਹੱਡੀ ਆ।
ਹਾਂਜੀ, ਕੱਦ ਵੀ ਬੜਾ ਵਾ, ਸਿੰਗਲ ਹੱਡੀ
ਤਾਂ ਬਾਕੀ ਵੀਰੇ ਫੋਨ ਲਾ ਲਿਓ, ਮਾਨਤਨ ਹੋ ਜੂ ਹਨਾ ਵੀਰੇ?
ਲੋਹੀ ਝੋਟੀ ਆ ਤੇ ਕੋਕਾ ਸਿੰਗਲ ਕਾ ਇੱਕ ਪੰਦਰਾਂ ਪੰਦਰਾਂ ਦੀਆਂ ਇਹੋ ਜਿਹੀਆਂ ਅੱਗੇ ਝੋਟੀਆਂ ਵੇਚੀਆਂ।
ਬਿਲਕੁਲ।
ਹਾਂ ਚਲੋ ਬਾਜ਼ਾਰ ਦਾ ਫਰਕ ਆ ਥੋੜਾ ਅੱਗੇ ਨੂੰ ਤੇ।
ਤਾਂ ਕਰ ਦਿਓ ਵੀਰੇ ਮਾਨਤਨ ਹਨਾ, ਫੋਨ ਲਾ ਲਿਓ ਵੀਰੇ, ਮਾਨਤਨ ਤੁਹਾਡਾ ਹੋ ਜੂ।
ਹਾਂਜੀ ਹਾਂਜੀ, ਕਰ ਦਾਂਗੇ।
ਚੰਗੀ ਝੋਟੀ ਆ, ਲੋਹੀ ਚ ਆ, ਥਣ ਥੁਣ ਚੰਗਾ ਲੱਗਿਆ ਜੀ, ਲੇਵਾ ਲੂਵਾ ਚੰਗਾ ਸਾਫ ਆ। ਤਾਂ ਦੂਜੇ ਨੰਬਰ ਤੇ ਆ ਗਈ, ਇਹਦਾ ਦੱਸਿਓ ਵੀਰੇ।
ਇਹ ਵੀ ਜੀ ਤੋਕੜ ਗੱਭਣ ਝੋਟੀ ਦਾ ਖਾਸ ਬੰਦੇ ਕੋਲ ਲਈ ਆਪਾਂ।
ਅੱਛਾ ਜੀ।
ਹਾਂਜੀ, ਮੁੰਡਾ ਮੇਰਾ ਸੱਜਣ ਨੇ ਸਿੰਘਿਆ, ਉਹਦੇ ਕੋਲ ਲਈ ਉਹਨਾਂ ਕੋਲ ਤੇ ਬੜੀ ਚੰਗੀ ਆ, ਚੈੱਕ ਕਰਾਈ, ਪੰਜਵੇਂ ਮਹੀਨੇ ਦੀ ਗੱਭਣ ਆ।
ਹਾਂਜੀ, ਇਹ ਪੰਜਵੇਂ ਮਹੀਨੇ ਦੀ ਗੱਭਣ ਆ।
ਹਾਂ, ਦੁੱਧ ਉਹਨਾਂ ਕੋਲ ਦੋ ਢਾਈ ਕਿਲੋ ਹੈਗਾ ਸੀ ਤੇ ਮੇਰੇ ਕੋਲ ਥਾਣ ਪਾਸ ਕਰਕੇ ਮੈਂ ਲਿਆਂਦੇ, ਮੈਂ ਨਹੀਂ ਚੋਈ ਚੂਈ ਲਿਆ ਕੇ।
ਠੀਕ ਹੈ, ਪੰਜਾਂ ਮਹੀਨਿਆਂ ਦੀ ਗੱਭਣ ਆ, ਦੁੱਧ ਨਹੀਂ ਦਿੰਦੀ ਹੁਣ ਹਨਾ ਜੀ।
ਹਾਂ, ਨਾ ਵਾਲਾ ਮੰਨ ਕੇ ਚੱਲੋ ਹੁਣ।
ਤਾਂ ਬਾਕੀ ਵੀਰੇ ਕਿਦਾਂ ਵੱਡੀ ਆ, ਚੰਗੀ ਝੋਟੀ, ਬਹੁਤ ਚੰਗੀ ਝੋਟੀ ਹੈ ਨਾ।
ਬਹੁਤ ਜ਼ਿਆਦਾ ਵੱਡੀ ਵੱਡੀ ਕਰਕੇ ਮੈਂ ਲਈ ਆ ਵੀ ਚੰਗੀ ਹੈ।
ਇਹ ਸਾਢੇ ਪੰਜਾਂ ਮਹੀਨੇ ਦੇ ਕਰੀਬ ਆ। ਠੀਕ ਹੈ, ਆ ਪੰਜਾਂ ਨਹੀਂ ਮੰਨ ਕੇ ਚੱਲਿਓ ਵੀਰਿਓ।
ਤੁਸੀਂ ਪੰਜਾਂ ਦੀ ਮੰਨ ਕੇ ਚੱਲੋ।
ਬਾਕੀ ਝੋਟੀ ਬਹੁਤ ਸ਼ੌਕੀਨ ਹੈ, ਕਿਹੜਾ ਵੀਰ ਲੈ ਜਾਊਗਾ ਸਾਂਭ ਦਾ ਮੁੱਲ ਜ਼ਰੂਰ ਦੇ ਕੇ ਜਾਊਗੀ, ਕਿਉਂਕਿ ਵੱਡੀ ਝੋਟੀ ਆ ਵੀਰਿਓ। ਐ ਮੰਜਾ ਡਹਿੰਦਾ ਉੱਪਰ, ਵਜਨ ਵੁਜਨ ਫੁੱਲ ਆ, ਤੇ ਸਿੰਗ ਦੀ ਕੁਆਲਿਟੀ ਤੇ ਅੱਖ ਚੈੱਕ ਕਰੋ, ਐ ਬਹੁਤ ਘੈਂਟ ਝੋਟੀ ਆ। ਬਾਕੀ ਤੁਸੀਂ ਫੋਨ ਲਾ ਲਿਓ, ਮਾਨ ਤੁਹਾਨੂੰ ਵੀਰ ਕਰ ਦੂ, ਰੇਟ ਵੀ ਜਾਇਜ਼ ਆ।
ਬੜੀ ਚੰਗੀ ਝੋਟੀ ਆ।
ਬਹੁਤ ਚੰਗੀ ਆ, ਥਣ ਥੁਣ ਦੀ ਕੁਆਲਿਟੀ ਚੰਗੀ ਆ ਗਈ ਹਨਾ।
ਹਾਂਜੀ ਹਾਂਜੀ, ਇਹ ਥਾਂ ਪਿੱਛੇ ਦੀ ਗਰੰਟੀ ਹੋਊਗੀ।
ਤਾਂ ਦੁੱਧ ਤਾਂ ਚੰਗਾ ਭਰਿਆ ਹੋਊ ਵੀਰੇ ਸੱਜਰ ਨੇ ਹਨਾ।
ਹਾਂਜੀ, ਦੁੱਧ ਵੀ ਚੰਗਾ ਭਰਿਆ ਵਾ, ਥੋੜੀ ਚਲੋ ਲੇਟ ਬਣੀ ਆ ਇਹਨਾਂ ਕੋਲ ਤੇ ਤਾਂ ਉਹਨਾਂ ਦੇਤੀ ਆ।
ਠੀਕ ਆ ਜੀ। ਤਾਂ ਮੁੱਲ ਵੀਰੇ ਇਹਦਾ?
ਤੇ ਝੋਟੀ ਮੁੱਲ ਵੀ ਜੀ ਕਰਨ ਨੂੰ ਭਾਵੇਂ ਜਿੰਨਾ ਸੱਤਰ ਪਝੱਤਰ ਜਿੰਨਾ ਮਰਜ਼ੀ ਕਰੀਏ, ਝੋਟਾ ਲੱਖੋਂ ਲੱਖੀ ਲੱਖ ਤੋਂ ਬਾਹਰ ਹੈ ਆਪਣੇ ਲੱਖੋਂ।
ਹਾਂ, ਚੰਗੀ ਝੋਟੀ ਆ ਜੀ।
ਇਹ ਆਪਾਂ ਹੁਣ ਜਿਹੜੀ ਸੱਠ ਦੀ ਦੇ ਦਈਏ,
ਸੱਠ ਦੀ ਉਹ 'ਚੋਂ ਜਾਂਦੇ ਹੋ ਦੋ ਅਠਵੰਜਾ ਦੀ।
ਟੋਕਰਾਂ ਵਾਲਾ ਮੁੱਲ ਹੀ ਆ ਇੱਕ ਹਿਸਾਬ ਦਾ, ਅਠਵੰਜਾ ਦੇ ਦਾਂਗੇ।
ਹਾਂ, ਅਠਵੰਜਾ ਦੀ। ਕਿਆ ਬਾਤ ਹੈ। ਵੇਖੋ ਵੀਰੋ, ਵਜਨ ਵੁਜਨ ਫੁੱਲ ਆ ਗਿਆ ਜੋ, ਪਤਲੇ ਚੰਮ ਚ ਐ, ਨਾਣਾ ਨੂਣਾ ਦੀਦੀਆਂ ਪਿੰਡੇ ਤੇ। ਚੰਗੀ ਝੋਟੀ ਆ, ਦਿਨ ਜ਼ਰੂਰ ਇਹ ਖੜਦੀ ਆ।
ਇਹ ਟਿਕਟਾਂ ਵਾਂਗੂ ਵਿਕਣੀ ਆ ਪਹਿਲੇ ਨੰਬਰ ਤੇ, ਬਸ ਛੋਟ ਹੀ ਹੋਣੀ ਜੇ ਦੋ ਸੌ ਰੁਪਈਆ ਚੋਂ।
ਪੰਜਾਂ ਮਹੀਨਿਆਂ ਦੀ ਗੱਭਣਾ ਵੀਰੇ, ਸਾਂਭ ਜ਼ਰੂਰ ਪੈਣੀ ਹੈ ਜੇ ਪੰਜ ਮਹੀਨੇ। ਅਠਵੰਜਾ ਜੋ ਜੀ ਜਾਇਜ਼ ਰੇਟ ਆ ਜੀ।
ਹਾਂ ਬਸ। ਹਾਂਜੀ, ਉਹ ਵੱਛੀ ਪਹਿਲਾਂ ਦਿਖਾ ਦਈਏ।
ਹਾਂਜੀ, ਇਹਦੇ ਬਾਰੇ ਦੱਸ ਦਿਓ।
ਇਹ ਵੀ ਵੱਛੀ ਨਾ ਉਹਨਾਂ ਕੋਲ ਲਈ ਆ, ਇਹ ਵੀ ਪੰਜਾਂ ਮਹੀਨਿਆਂ ਦੀ ਗੱਭਣ ਆ, ਚੈੱਕ ਕਰਾਈਏ, ਦੁੱਧ ਦੇ ਥੱਲੇ ਭੈਣੀ ਨਾ ਉਹਨੇ ਚੋਣ ਖੁਣਾ ਛੱਡ ਛੁੱਟੀ ਹੋਣਾ।
ਅੱਛਾ ਜੀ। ਅੱਛਾ ਜੀ। ਹਾਂ, ਨਹੀਂ ਦੁੱਧ ਦੇ ਥੱਲੇ ਚੋਣ ਖੁਣੋਂ ਛੱਡੀ ਹੋਣੀ ਹਨਾ, ਨਹੀਂ ਤੇ ਗਾਈਆਂ ਤਾਂ ਸੂੰਦੇ ਤਾਂ ਹੀ ਦੁੱਧ ਦਿੰਦੀਆਂ।
ਹਾਂ ਨਾ ਗਾਈ ਜਿਹਨੇ ਚੋਈ ਜਾਣੀ ਉਹਨੇ ਤੁਹਾਨੂੰ ਪਤਾ ਚੋਣ ਖੁਣੋਂ ਛੱਡ ਦਿੰਦੇ ਕੋਈ।
ਅੱਛਾ, ਇਹ ਪੰਜਾਂ ਮਹੀਨੇ ਦੀ ਗੱਭਣ ਆ ਗਈ।
ਪੰਜਾਂ ਮਹੀਨਿਆਂ ਦੀ ਇਹ ਵੀ ਚੈੱਕ ਮੈਂ ਆਪਣੇ ਘਰ ਆਣ ਕੇ ਕਰਾਈ ਆ, ਵੱਛੀ ਬੜੀ ਚੰਗੀ ਆ ਵੀ।
ਅੱਛਾ ਜੀ, ਖੋਲੋ ਵੀਰੇ।
ਤੇ ਇਹ ਵੀ ਦੂਜੇ
ਵੇਖੋ ਵੀਰੇ, ਇਹ ਵੀ ਪੰਜਾਂ ਮਹੀਨਿਆਂ ਦੀ ਆ ਗਈ ਆ, ਥਣ ਥੁਣ ਇਹਨੂੰ ਚੰਗਾ ਲੱਗਿਆ।
ਦੂਜੇ ਸੂਏ ਸੂਗੀ ਇਹ ਵੀ।
ਠੀਕ ਹੈ,
ਹਾਂਜੀ,
ਲੈ ਵੀਰੇ ਘੁਮਾ ਲੈ ਇਹਨੂੰ, ਕੋਈ ਨਾ। ਬਾ ਆ ਮਹੀਨੇ ਕੋਈ ਚਾਰ ਸਾਂਭ ਲੂ ਵੀਰਾ ਤਾਂ ਮੁੱਲ ਦੇ ਕੇ ਜਾਊ।
ਮਹੀਨੇ ਨਾ ਚਾਰ ਚਾਰ ਕੋਈ ਸਾਂਭ ਲੇ ਆ ਵਧੀਆ, ਨਾਲ ਆਸ ਤੇ ਹੈਗੀ ਆ ਨਾ।
ਬਿਲਕੁਲ ਜੀ, ਹੁਣ ਜਾਇਜ਼ ਹੀ ਜਾਣ ਦਿਓ।
ਇਹ ਦੇ ਦਾਂਗੇ
ਹਾਂਜੀ,
ਪੰਜੀ ਹਜ਼ਾਰ ਦੀ ਦੇ ਦਈਏ।
ਪੰਜੀ ਦੀ ਹੋਰ ਜਾਣ ਦਿਓ ਦੋ।
ਹਾਂਜੀ, ਟੋਕਰਾਂ ਵਾਲਾ ਮੁੱਲ ਹੀ ਆ, ਪੰਜ ਕਿਲੋ ਵਾਲੀ ਨਹੀਂ ਦਿੰਦਾ ਅੱਜ ਕੱਲ ਕੋਈ।
ਕਿੰਨੇ ਦੀ ਹੋ ਜੂ ਪੱਕੀ ਵੀਰੇ?
ਬਾਈ ਹਜ਼ਾਰ ਦੀ ਲਾਸਟ ਦੇ ਦਾਂਗੇ, ਦੋ ਸੌ ਰੁਪਏ ਛੋਟ ਕਰ ਦਾਂਗੇ।
ਜੇ ਕੋਈ ਜੋੜਾ ਲੈ ਜੂ ਵੀਰ ਸਾਹਮਣ ਵਾਲਾ, ਮਾਨਦਾਨ ਖੁੱਲਾ ਕਰ ਦਿਓ ਤਾਂ ਜਾਇਜ਼ ਹੀ ਜਾਣ ਦਿਓ ਹਨਾ।
ਆਹ ਕਰ ਕਰ ਦਾਂਗੇ, ਉਹ ਤਾਂ ਦੋ ਸੌ ਦੋ ਸੌ ਛੱਡ ਦਾਂਗੇ। ਹਾਂਜੀ ਹਾਂਜੀ, ਜਾਣਦਾ ਐ ਲੋੜਵਾਂ ਦੀ ਲੋੜ ਪੈਣੀ।
ਤਾਂ ਵੇਖੋ ਵੀਰੇ, ਤੋਕੜਾਂ ਦਾ ਰੇਟ ਕਰਤਾ ਵੀਰ ਨੇ, ਬਾਕੀ ਸਾਂਭ ਪੈਣੀ ਚਾਰ ਮਹੀਨੇ ਦੀ। ਬਾਕੀ ਤੁਸੀਂ ਫੋਨ ਲਾ ਲਿਓ, ਮੋੜਦੇ ਨਹੀਂ ਹਨਾ।
ਹਾਂਜੀ,
ਹਾਂ ਵੀਰੇ, ਅਗਲੇ ਬੰਨੇ ਬਹੁਤ ਵੱਡੀ ਵੱਛੀ ਆ ਗਈ ਹਨਾ।
ਇਹ ਵੱਡੀ ਵੱਛੀ ਆ ਵੀਰ ਜੀ, ਦੋਂਦੀ ਵੱਛੀ ਆ, ਤੇ ਹਜੇ ਭਲਾ ਭਲਾ ਪਾਉਂਦੀ, ਜਿੱਧਰ ਬਹਿ ਜਾਂਦੀ ਉਧਰੋਂ ਮਾੜੀ ਜਿਹੀ ਹੋ ਜਾਂਦੀ ਆ।
ਠੀਕ ਹੈ ਜੀ, ਦੋ ਦੰਦ। ਠੀਕ ਹੈ ਜੀ।
ਹਾਂਜੀ, ਦਿਨ ਵੇਖੋ ਲੈ ਜੂਗੀ ਹਫਤਾ ਖੰਡ, ਦਸ ਦਿਨ ਵੀ ਲੈ ਸਕਦੀ ਆ, ਹਜੇ ਲੈ ਜਾਣਾ ਟਾਈਮ ਵੱਛੀ ਨੇ, ਸੂੰਦੀ ਸੂੰਦੀ ਨਹੀਂ ਅਜੇ ਹੈਗੀ, ਥੋੜੀ ਕਾਹਲੀ ਪੈਂਦੀ ਆ, ਡਰਦੀ ਆ।
ਦਿਨ ਕਿੰਨੇ ਲੈ ਜੂ ਵੀਰੇ? ਇਹ ਦਸ ਦਿਨ ਲੈ ਜੂ ਰਮਾਨਾ ਹਨਾ। ਬਾਕੀ ਵੱਛੀ ਵੀਰੇ ਬਰੀਡ ਬਹੁਤ ਹਨਾ। ਤਾਂ ਵੇਖੋ ਵੀਰੇ, ਫੇਸ ਕੁਆਲਿਟੀ ਚੈੱਕ ਕਰ ਲਓ ਵੈੜ ਦੀ। ਤਾਂ ਕੱਦ ਕਾਠ ਬਹੁਤ ਫੁੱਲ ਆ, ਲੰਮੀ ਬੇਲ ਦੀ ਵੈੜ ਆ। ਬਾਕੀ ਵੀਰੇ ਦੁੱਧ ਦੀ ਗੱਲ ਕਰੀਏ ਤਾਂ ਬਹੁਤ ਚੰਗੇ ਰਿਕਾਰਡ ਵਾਲੀ ਨਿਕਲੂ।
ਇਹਨਾਂ ਰੱਸੀ ਘੱਟ ਪਾਈ ਆ ਇਹਨੇ,
ਲੈ ਆਓ ਕੋਈ ਨਾ, ਨਹੀਂ ਅੰਦਰ ਘੁਮਾ ਲਓ ਕੋਈ ਨਾ। ਦੋ ਦੰਦ ਆ।
ਦੋ ਦੰਦ ਵੱਛੀ ਆ, ਬਹੁਤ ਵੱਡੀ ਆ, ਮੋਢੇ ਮੋਢੇ ਵੱਛੀ ਹੁੰਦੀ ਆ,
ਠੀਕ ਹੈ। ਬਾਕੀ ਥਣ ਵੀ ਐ ਗੁਲਾਬੀ ਆ ਗਿਆ ਹਨਾ ਜੀ।
ਬਹੁਤ ਚੰਗਾ ਥਾਂ ਲੱਗਾ।
ਤਾਂ ਲੇਵੇ ਲੂਵੇ ਦੀ ਬਹੁਤ ਸਾਫ਼ ਆ।
ਤਾਂ ਬਾਕੀ ਦਿਨ ਜ਼ਰੂਰ ਖੜਦੀ, ਦੁੱਧ ਦਾ ਚੰਗਾ ਰਿਕਾਰਡ ਹੋਊਗਾ, ਕਿਉਂਕਿ ਵੀਰੇ ਕੱਦ ਕਾਠ ਫੁੱਲ ਆ ਗਿਆ ਵਾ।
ਬਿਲਕੁਲ ਬਿਲਕੁਲ।
ਤਾਂ ਹੈ ਵੀ ਬਰੀਡ ਆ। ਮੁੱਲ
ਬਾਕੀ ਠੰਡੀ ਵੀ ਜੀ, ਕੋਈ ਨਹੀਂ ਇਦਾਂ ਦੀ ਗੱਲ ਨਹੀਂ।
ਸੀਸ ਲੱਗ ਆ ਗਈ।
ਹਾਂਜੀ ਹਾਂਜੀ।
ਮੁੱਲ ਵੀਰੇ?
ਮੁੱਲ ਵੀਰ ਜੀ ਇਹਦਾ ਕਰਨ ਨੂੰ ਭਾਵੇਂ ਜਿੰਨਾ ਮਰਜ਼ੀ ਸੱਤਰ ਕਰੀਏ, ਪੈਂਹਠ ਕਰੀ ਜਾਈਏ, ਹਾਂ ਨਾ ਜਿਹੜੀ ਬਾਹਠ ਹਜ਼ਾਰ ਦੀ ਵੱਛੀ ਦੇ ਦਾਂਗੇ, ਬਾਹਠ ਦੀ ਵੱਛੀ ਦੇ ਦਾਂਗੇ।
ਹਾਂਜੀ, ਬਾਹਠ ਦੀ
ਵੇਖ ਲਓ ਵੱਛੀ ਪਝੱਤਰ ਹਜ਼ਾਰ ਦੀ ਵੇਖੋ ਤੇ ਦੋ ਸੌ ਰੁਪਈਆ ਛੋਟ ਕਰ ਦਾਂਗੇ, ਗੱਲ ਨਹੀਂ ਬਾ ਕਰ ਦਾਂਗੇ ਮਾਨਤਾਨ ਕੋਈ ਨਹੀਂ।
ਵੱਡੀ ਵੈੜ ਆ। ਕਰ ਦਿਓ ਵੀਰੇ ਮਾਨ ਤਨੇ ਚ ਛੋਟ ਛੱਡ, ਕੋਈ ਨਹੀਂ, ਜਾਣ ਦਿਓ ਜੀ ਜੀ ਹਨਾ। ਕੋਈ ਫੋਨ ਲਾਵੇ ਵੀਰਾ, ਮੋੜ ਦੇ ਨਹੀਂ ਹਨਾ ਵੀਰੇ।
ਹਾਂਜੀ ਹਾਂਜੀ।
ਹਾਂਜੀ ਵੀਰੇ, ਅਗਲੇ ਬੰਨੇ ਵੈੜ ਇਹ ਵੀ ਹੈਗੀ।
ਆਹ ਟਰੱਕ ਹੀ ਲੈਣ ਦਾ ਇੱਕ ਵੱਛੀ ਤੁਹਾਨੂੰ ਪਤਾ ਵੱਡੀ ਲਿਆਈ ਦੀ ਲਿਆਈ ਦੀ ਆ ਹਰ ਹਰ ਵੀਡੀਓ ਜੀ।
ਬਿਲਕੁਲ, ਇਹ ਵੀ ਸਿਰਾ ਹੀ ਆ ਵੀਰੇ, ਚੰਗੀ ਤਲੱਲੇਦਾਰ ਲਿਆਂਦੀ ਆ ਵੈੜ।
ਵੇਖੋ ਚੀਜ਼। ਹਾਂਜੀ,
ਬੇਲ ਬੂਲ ਬਹੁਤ ਲੰਮੀ ਆ ਤੇ ਵਜਨ ਫੁੱਲ। ਕਿਆ ਬਾਤ ਹੈ ਜੀ, ਐ ਸਿਰਾ ਕਰਾਇਆ ਵੀਰ ਤੂੰ ਤਾਂ।
ਕੁਆਲਿਟੀ ਵੇਖੋ।
ਖੋਲੋ ਤਾਂ ਬਾਕੀ ਵੀਰੇ ਥਣ ਥੁਣ ਦੀ ਇਹਦੀ ਕੁਆਲਿਟੀ ਚੈੱਕ ਕਰ ਲਿਓ। ਇਹਨੂੰ ਵੀ ਬਹੁਤ ਸਪੈਸ਼ਲ ਥਣ ਲੱਗਿਆ, ਗਿੱਠ ਗਿੱਠ ਤੇ ਆ ਗਿਆ।
ਪੈਂਤੀ ਚਾਲੀ ਕਿਲੋ ਵਾਲੀ ਵੈੜ ਆ, ਛਿੱਗੀ ਆ ਇਹ ਤੇ ਪਰ ਹੈ ਟਰੱਕ ਹੀ ਆ।
ਵੇਖੋ ਵੀਰੇ, ਚੈੱਕ ਕਰ ਲਿਓ, ਐ ਫੁੱਲ ਕੱਦ ਵਜਣਾ, ਉੱਪਰ ਐ ਮੰਜਾ ਡਿੰਦਾ। ਤਾਂ ਲੇਵਾ ਲੂਵਾ ਚੈੱਕ ਕਰ ਲਓ ਵੀਰੇ। ਦੁੱਧ ਕਿੰਨਾ ਕੁ ਭਰ ਜੂ?
ਦਿਨ ਪੰਦਰਾਂ ਚਾਲੀ ਕਿਲੋ ਦੁੱਧ ਦੀ ਗਰੰਟੀ ਤੇ ਵੱਛੀਆਂ ਗਈਆਂ ਅੱਗੇ ਵੀ ਦੋ ਜਿਹੜੀਆਂ ਕੱਲੀਆਂ ਫਾਰਮ 'ਚ ਹੀ ਗਈਆਂ ਵਾ ਵੀ ਹੁਸ਼ਿਆਰਪੁਰ।
ਹਾਂਜੀ ਠੀਕ ਆ ਜੀ, ਇਹ ਵੀ ਚੰਗੀ ਤਲੱਲੇਦਾਰ ਆ ਵੀਰੇ ਹਨਾ।
ਚੰਗੀ ਵੱਛੀ। ਹਾਂਜੀ ਹਾਂਜੀ।
ਕਿਆ ਬਾਤ ਹੈ।
ਇਹ ਬੰਦੇ ਦੀ
ਬਾਕੀ ਵੀਰਿਓ ਤੁਸੀਂ ਪਸ਼ੂ ਦੇ ਲਾਗੇ ਆਓਗੇ, ਤੁਸੀਂ ਇਹਨੂੰ ਛੱਡ ਕੇ ਨਹੀਂ ਜਾਂਦੇ ਵੈੜ ਨੂੰ। ਕਿੱਡੀ ਟੌਪ ਕਲਾਸ ਵੈੜ ਆ, ਕੱਲੀ ਆਉਣ ਵਾਲੀ ਵੀਰੇ।
ਮੈਂ ਕਹਿੰਦਾ ਹਾਥੀ 'ਚ ਕੱਲੀ ਆਉਣ ਵਾਲੀ ਹੈ।
ਵਜਨ ਫੁੱਲ ਆ ਵੀਰੇ, ਫੁੱਲ ਕੱਦ ਵਜਨ ਆ ਜਿਹਨੂੰ ਕਹਿ ਦਈਏ। ਹਜੇ ਕੈਮਰੇ ਭਾਵੇਂ ਘੱਟ ਦੀ ਦੀ ਹੋਵੇ, ਤੁਸੀਂ ਲਾਗੇ ਆਓਗੇ ਤੁਸੀਂ ਛੱਡ ਕੇ ਨਹੀਂ ਜਾਂਦੇ ਵੀਰੇ। ਚੰਗੀ। ਕਿੰਨੇ ਦਿਨ ਵੀਰੇ ਬਾਕੀ ਇਹਦੇ?
ਇਹਦੇ ਵੀ ਜੀ ਹਜੇ ਪੰਦਰਾਂ ਵੀਹ ਦਿਨ ਲਾਏ ਨੇ ਵੱਛੀਆਂ ਨੇ, ਸ਼ਹਿਰ ਮਾਰਦੀ ਹਜੇ।
ਦਿਨ ਵੀ ਲੈ ਜੂ ਹਜੇ ਤਾਂ ਹਨਾ।
ਹਾਂਜੀ,
ਤਾਂ ਬਾਕੀ ਵੀਰੇ ਐ ਐਂਡ ਹੀ ਕਰਾਇਆ ਵੈੜ ਨੇ, ਸਿਰਾ ਹੀ ਆ ਜੀ।
ਬਹੁਤ ਜ਼ਿਆਦਾ ਵੱਡੀ ਹੈ ਵੱਛੀ। ਹਾਂਜੀ ਹਾਂਜੀ।
ਤਾਂ ਮੁੱਲ ਵੀਰੇ ਇਹਦਾ?
ਮੁੱਲ ਤੇ ਵੀ ਦੀ ਭਾਵੇਂ ਡੇਢ ਕਰੀ ਜਾਈਏ ਹਨਾ, ਕੋਈ ਵੱਛੀ ਇੱਥੇ ਆਣ ਕੇ ਵੇਖ ਫੇਰ ਡੇਢ ਦੀ ਆ, ਭਾਵੇਂ ਵੀਡੀਓ ਭਾਵੇਂ ਜਿੰਨੇ ਦੀ ਮਰਜ਼ੀ ਲੱਗੇ।
ਬਿਲਕੁਲ ਬਿਲਕੁਲ ਵੀਰੇ, ਹਾਂਜੀ ਬਿਲਕੁਲ ਬਿਲਕੁਲ।
ਤੇ ਤੀਹ ਦੀ ਦੇ ਦਈਏ, ਸਵਾ ਦੇ ਦਾਂਗੇ।
ਤੀਹ ਦੀ,
ਖਾਣਾ
ਇੱਕ ਪੱਚੀ ਦੀ ਹੋ ਗਈ, ਉਹ ਚੋਂ ਮਾਨਤਾਨ ਕਰ ਦਿਓ ਵੀਰੇ।
ਹਾਂ, ਇੱਕ ਪੰਜੀ ਦੀ ਛੋਟ ਛਾਟ ਕਰ ਦਾਂਗੇ, ਪਰ ਵੱਛੀ ਬੁਲਬੁਲ ਦਾ ਬੱਚਾ ਹੀ ਆ ਕਰੇ ਦੋ ਢਾਈ ਲੱਖ ਦੀ ਵੱਛੀ ਤਿਆਰ ਹੋ ਗਈ।
ਨਹੀਂ ਵੱਛੀ ਵੱਛੀ ਆ ਵੀਰੇ। ਕੋਈ ਵੀਰ ਦੂਰੋਂ ਚੱਲ ਗਿਆ ਹੋਊਗਾ ਵੀਰੇ, ਤੁਸੀਂ ਛੱਡ ਕੇ ਨਹੀਂ ਜਾਂਦੇ। ਫੁੱਲ ਬਰੀਡ ਆ, ਥਣ ਥੁਣ ਬਹੁਤ ਸਪੈਸ਼ਲ ਲੱਗਿਆ, ਗੇਟ ਗੇਟ ਤੇ ਥਣ ਲੱਗਿਆ।
ਬਹੁਤਾ ਬੱਚਾ ਚੰਗਾ ਵਾ ਤੇ ਹੈ ਹਾਥੀ ਆ।
ਬਹੁਤ ਵੱਡੀ ਵੈੜ ਆ ਵੀਰੇ। ਤਾਂ ਇੱਕ ਪੱਚੀ ਚੋਂ ਮਾਨਤਾਨ ਹੋ ਜੂ।
ਹਾਂ, ਕਰ ਦਾਂਗੇ ਗੱਲ।
ਠੀਕ ਹੈ ਵੀਰੇ, ਕੋਈ ਫੋਨ ਲਾਵੇ ਮੋੜਦੇ ਨਹੀਂ ਹਨਾ ਵੀਰੇ।
ਬਿਲਕੁਲ ਬਿਲਕੁਲ। ਇਹ ਵੱਛੀ ਵੀ ਦੀ ਇਹ ਵੀ ਦੂਜੇ ਸੂਏ ਸੁਣੀ ਆ, ਸਾਹੀਵਾਲ ਕ੍ਰੋਸ ਆ, ਤੇ ਇਹ ਵੀ ਦਿਨ ਪੰਦਰਾਂ ਵੀਹ ਲੈ ਜਾਣੇ ਵੱਛੀ ਨੇ।
ਹਾਂ ਹਾਂਜੀ, ਦਿਨ ਵੀ ਹੈ ਤਾਂ ਇਹ ਵੀ ਚੰਗਾ ਚਗਾਠਾ ਹੀ ਆ ਵੀਰੇ, ਤਿਆਰ ਹੋਈ ਹਨਾ।
ਹਾਂਜੀ, ਬਹੁਤ ਤਗੜੀ ਆ, ਹੈ ਤਿੰਨੇ ਵੱਛੀਆਂ ਬੜੀਆਂ ਬੜੀਆਂ ਵੱਡੀਆਂ।
ਬਹੁਤ ਵੱਡੀ ਆ, ਬਹੁਤ ਵੱਡੀਆਂ ਫੁੱਲ ਕੱਦ ਵਜਣ ਵਾਲੀਆਂ ਨੇ ਵੀਰਿਓ।
ਥੋੜੇ ਇੱਕ ਬੰਨੇ ਭਾ ਭਾ ਜਿਹਾ
ਕੋਈ ਨਿੱਕੀਆਂ ਮੰਨ ਕੇ ਨਾ ਚੱਲਿਓ, ਤੁਸੀਂ ਇੱਥੇ ਚੱਲ ਕੇ ਵੀ ਦੂਰੋਂ ਆਓਗੇ, ਛੱਡ ਕੇ ਨਹੀਂ ਜਾਂਦੇ, ਕਿਉਂਕਿ ਵੱਡੇ ਪੱਲੇ 'ਚ ਨੇ। ਐ ਬਹਾਨੇ ਮੂਨੇ ਦੀਆਂ ਚੰਗੀਆਂ ਮਾਲਕਾਂ ਨੇ।
ਬੋਲਾ ਹੀ ਇੱਥੋਂ ਅਗਲੇ ਲੱਗਿਆ ਐ, ਚਮਕ ਚਮਕ ਫੁੱਲ ਆ। ਤਾਂ ਦੁੱਧ ਇਹ ਵੀ ਬਹੁਤ ਭਰੂਗੀ ਵੀਰੇ, ਢਿੱਲਾਂ ਢੁੱਲਾਂ ਬਹੁਤ ਨੇ। ਇਹਦੇ ਕਿੰਨੇ ਦਿਨ ਦੱਸਿਆ ਵੀਰੇ?
ਇਹਦੇ ਪੰਦਰਾਂ ਵੀ ਲੈ ਜਾਣੇ ਨੇ ਇਹ, ਬਾਕੀ ਠੰਡੀ ਠੁੰਡੀ ਆ, ਗਰਮ ਗੁੱਸੇ ਵਾਲੀ ਨਹੀਂ ਹੈਗੀ।
ਦਿਨ ਵੀ ਲੈ ਜੂ ਹਨਾ, ਸੀਸ ਲੱਗ ਆ ਗਈ।
ਹਾਂਜੀ ਹਾਂਜੀ।
ਤਾਂ ਵੀਰੇ ਇਹਦਾ ਮੁੱਲ
ਮੁੱਲ ਵੀ ਜੀ ਇਹਦਾ ਵੀ ਸੱਤਰ ਪੈਂਹਠ ਦੇ ਦਈਏ,
ਸੱਤਰ ਹੋਰ ਕਰ ਦਿਓ ਮਾਨਤਾ ਇਹਦਾ।
ਸੱਠ ਹਜ਼ਾਰ ਪੂਰੇ ਦੇ ਦਾਂਗੇ, ਛੋਟ ਕਰ ਦਾਂਗੇ ਦੋ ਸੱਤਰ।
ਬਾਕੀ ਕੋਈ ਫੋਨ ਲਾਵੇ ਹਨਾ।
ਹਾਂਜੀ ਹਾਂਜੀ ਬਿਲਕੁਲ।
ਠੀਕ ਹੈ ਵੀਰੇ, ਫੋਨ ਲਾ ਲਿਓ ਵੱਡੇ ਪੱਲੇ ਜਾਂ ਨਾ ਕੋਈ ਪਝੱਤਰ ਨਾਲ ਸੱਤਰ ਕੀਤਾ ਵੀਰ ਨੇ, ਮੁੱਲ ਕੀਤੇ ਜੋ ਜਾਇਜ਼।
ਬਾਕੀ ਮਾਂ ਤੇ ਬਹੁਤ ਵੱਡੀ ਵੱਛੀ ਹੈ
ਤਾਂ ਥਣ ਥੁਣ ਬਹੁਤ ਸਪੈਸ਼ਲ ਲੱਗੇ।
ਬਿਲਕੁਲ, ਕਿੱਡੀ ਵੱਡੀ ਟਰੱਕ ਦਾ ਟਰੱਕ ਹੀ ਆ।
ਬਾਕੀ ਤੁਸੀਂ ਫੋਨ ਲਾਇਓ, ਮਾਨਤਨ ਖੁੱਲੇ ਹੋਣਗੇ। ਤਾਂ ਵੀਰੇ ਇੱਥੇ ਚੱਲ ਕੇ ਆਓਗੇ ਤਾਂ ਤੁਸੀਂ ਛੱਡ ਕੇ ਨਹੀਂ ਜਾਣੀਆਂ ਵੈੜਾਂ, ਵਧਣਗੀਆਂ ਵੀਰੇ, ਐ ਫੁੱਲ ਕੱਦ ਵਜਣ ਵਾਲੀਆਂ ਨੇ।
ਤਿਆਰ ਹੋ ਗਏ ਵਛੀਆਂ, ਵੀਹ ਵੀਹ ਹਜ਼ਾਰ ਵਧਣਗੀਆਂ ਤਿਆਰ ਹੋ ਗਏ। ਹੈਲੋ, ਹਾਂ ਹਾਂ,
ਤਾਂ ਵੱਡੇ ਪੱਲੇ 'ਚ ਨਾ ਵੀਰਿਓ।
ਕੌਣ? ਇੱਕੋ ਮਿੰਟ। ਆ ਦੂਜਾ ਆ ਵਛੀ ਆ ਦੂਜੇ ਸੂਏ।
ਦੂਜੇ ਸੂਏ ਸੂਈ ਸੂਈ ਹੈ ਵੀਰੇ, ਫੁੱਲ ਬਹੁਤ ਫੇਸ ਕੁਆਲਿਟੀ ਘੈਂਟ ਆ।
ਹਾਂਜੀ, ਇਹ ਛੇ ਦੰਦ ਵਛੀ ਆ ਜੇ ਸੂਈ ਆ। ਹਾਂਜੀ, ਆ ਵੇਖੋ ਬੂਥੀ ਬਾਕੀ ਦੀ ਕਿੱਡੀ ਵਧੀਆ
ਤੋਰੋ
ਐ ਸ਼ਹਿਰ ਚ ਆਂਦੀ। ਹੋਰ ਭਾਜੀ ਠੀਕ ਠਾਕ ਜੀ?
ਤੋਰ ਦੇ ਹੋਰ ਬਸ ਬੈਠੇ ਬੈਠੇ ਤੋਰ।
ਬਹਿ ਜਾਓ।
ਤਾਂ ਵੇਖੋ ਵੀਰੇ, ਇਹਦਾ ਤੋਰਾ ਤਾਰਾ ਚੈੱਕ ਕਰ ਲਓ। ਹੈ ਬਰੀਡ ਵੈੜ ਆ, ਇਹ ਵੀ ਫੁੱਲ ਬਰੀਡ ਆ। ਥਣ ਥੂੰ ਦੀ ਇਹਦੀ ਕੁਆਲਿਟੀ ਬਹੁਤ ਲੱਗੀ ਵਧੀਆ। ਲੈ ਚੰਗੀ ਸੋਹਣੀ ਸ਼ਕੀਨ ਵੈੜ। ਕਿੰਨੇ ਹਫ਼ਤੇ ਦੀ ਸੂਈ ਹੈ ਵੀਰੇ?
ਹਾਂਜੀ, ਦਸ ਕੁ ਦਿਨ ਹੋ ਹੀ ਗਏ ਜੇ, ਗਿਆਰਾਂ ਕਿਲੋ, ਦਸ ਗਿਆਰਾਂ ਕਿਲੋ ਲਗਭਗ
ਠੀਕ, ਦੁੱਧ ਕਿੰਨਾ ਦੱਸਿਆ ਵੀਰੇ ਇਹਦਾ? ਗਿਆਰਾਂ ਕਿਲੋ ਦੇ ਕਰੀਬ। ਚਵਾ ਚੂ ਵਧੀਆ ਲੱਗਿਆ ਜੀ
ਦੁੱਧ ਯਾਰ। ਦੋ ਕੁ ਦਿਨ ਨਾ ਕੁਛ ਏਦਾਂ ਹੀ ਮਸਲੇ ਮਸਲੇ 'ਚ ਰਹੇ ਆ ਤੇ ਫੀਡ ਫੂਡ ਘੱਟ ਪਈ ਡੰਗਰਾਂ ਨੂੰ, ਸਾਂਭ ਸੂੰਭ ਘੱਟ ਹੋਈ।
ਬਿਲਕੁਲ। ਪਸ਼ੂ ਇਹ ਭੁੱਖੇ ਵੀ ਆਏ ਪੱਠਿਆਂ ਪੁੱਠਿਆਂ ਦੇ ਥੋੜੇ ਹਨਾ, ਇਹ ਰੁੱਖੇ ਆ।
ਹਾਂਜੀ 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 ਹਾਂਜੀ
ਤਾਂ ਬਾਕੀ ਇਹ ਕਿਹੜਾ ਵੀ ਚੰਗੀ ਸੇਵਾ ਕਰ ਦੂ ਵੀਰੇ, ਉਹ ਦੁੱਧ ਚੋਲੋ ਹਨਾ।
ਬਿਲਕੁਲ ਬਿਲਕੁਲ।
ਖਾਣ ਤੁਹਾਨੂੰ ਚੰਗਾ ਲੱਗਿਆ ਚਵਾਈ ਵਾਲਾ। ਵੀਰ ਜੀ ਇਹਦੇ ਇਹਦਾ ਮੁੱਲ
ਬਾਕੀ ਠੰਡੀ ਦੀ ਕੋਈ ਰੱਸੀ ਲੋੜ ਨਹੀਂ, ਭਾਵੇਂ ਜਿੱਦਾਂ ਮਰਜ਼ੀ ਬੱਚੇ ਦੀ ਬਰਾਤ ਚੋਲੇ ਕੋਈ ਬੱਚਾ ਜੇ ਮਗਰ।
ਬੱਚਾ ਕੀ ਆ ਗਿਆ ਇਹਦਾ? ਵੱਛਾ ਆ ਗਿਆ।
ਹਾਂਜੀ, ਬੂਥੀ ਬਾਕੀ ਵੇਖੋ।
ਤਾਂ ਮੁੱਲ ਇਹਦਾ ਵੀਰੇ?
ਮੁੱਲ ਵੀ ਜੀ, ਚਲੋ ਮੈਂ ਤਾਂ ਉਹ ਤੋਂ ਪਿਛਲੀ ਵੀਡੀਓ ਪਚਵੰਜਾ ਮੰਗਿਆ ਸੀ, ਪੰਜਾਹ ਦੀ ਦੇ ਦਈਏ ਹਰਕਾ,
ਹਾਂਜੀ, ਦੋ ਛੱਡ ਦਿਓ।
ਅੜਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ। ਆਇਆ ਸ਼ਹਿਰ ਵੱਛੀ ਆ, ਲੱਭਦੀ ਨਹੀਂ, ਕੁਆਲਿਟੀ ਬੜੀ ਆ।
ਐਰ ਸ਼ਹਿਰ 'ਚ ਆ ਗਈ ਵੀਰੇ, ਬਰੀਡ ਆ। ਤਾਂ ਬਾਕੀ ਵੀਰੇ ਕੋਈ ਟਾਈਮ ਨਹੀਂ ਲੱਗਾ, ਇਹ ਨਾ ਸਮਝੋ ਐ ਢਿੱਲਾਂ ਢੁੱਲਾਂ ਨੇ, ਕੋਈ ਪਸਮਾ ਨਹੀਂ ਪਸ਼ੂ ਨੂੰ ਲੱਗਿਆ।
ਹਾਂ ਹਾਂ ਨਾ ਦੇ ਦਾਂਗੇ। ਹਾਂਜੀ,
ਤਾਂ ਤੁਸੀਂ ਫੋਨ ਕਰ ਲਿਓ ਵੀਰ ਨੂੰ, ਮਾਂ ਤਨ ਹੋ ਜੂ।
ਆਹ ਵੀ ਜੀ ਵੱਛੀ, ਇਹ ਵੀ ਇਹ ਵੀ ਦੂਜੇ ਸੂਏ ਜਿਹਦੇ ਮਗਰ ਵੱਛੀ ਬਹੁਤ ਕੁਆਲਿਟੀ ਦਿੱਤੀ ਹੈ।
ਇਹਦੇ ਮਗਰ ਵੱਛੀ ਆ ਗਈ ਹੈ।
ਹਾਂਜੀ ਹਾਂਜੀ, ਬੜੀ ਚੰਗੀ ਵੱਛੀ ਦਿੱਤੀ ਹੈ।
ਇਹ ਕਿੰਨੇ ਦਿਨਾਂ ਸੂਈ ਵੀਰੇ?
ਇਹਨੂੰ ਹੋ ਗਿਆ ਹਫਤਾ, ਇਹਨੇ ਦਸ ਗਿਆਰਾਂ ਕਿਲੋ ਬੋਲਾ ਇਹਨੂੰ
ਇੱਕ ਹਫ਼ਤਾ। ਤਾਂ ਵੇਖੋ ਵੀਰੇ, ਇਹਦਾ ਵੀ ਲੈਵਲ ਲੂਵਾ ਚੈੱਕ ਕਰ ਲਿਓ। ਤਾਂ ਹੈ ਬਰੀਡ ਆ, ਕੱਦ ਵਜਨ ਵਾਲੀ ਆ ਤੇ ਚੰਗੀ ਸੋਹਣੀ ਸੁਨੱਖੀ ਵੈੜ ਆ। ਤਾਂ ਮਗਰ ਵੀ ਇਹਦੇ ਚੰਗੀ ਵੱਛੀ ਵੀਰ ਕਹਿੰਦਾ ਆ ਗਈ, ਚੰਗੇ ਚੰਗੇ ਸੀਮਨ ਦੀ ਇਹਨੇ ਵੱਛੀ ਪਾਈ ਆ। ਤਾਂ ਆਪ ਵੀ ਵੈੜ ਫੁੱਲ ਬਰੀਡ ਆ। ਦੁੱਧ ਵੀਰ ਕਿੰਨਾ ਇਹਦੇ ਥੱਲੇ ਹੁਣ?
ਦੁੱਧ ਦਸ ਗਿਆਰਾਂ ਕਿਲੋ ਹੈਗਾ ਜੀ।
ਦਸ ਤੋਂ ਗਿਆਰਾਂ ਕਿਲੋ ਹੈਗਾ।
ਹਾਂਜੀ,
ਤਾਂ ਵੱਛੀ ਫੁੱਲ ਬਰੀਡ ਆ, ਮਗਰ ਚੰਗੇ ਸੀਮਨ ਦੀ ਵੱਛੀ ਪਾਈ ਵੀਰਿਓ। ਤੇ ਸੋਹਣੀ ਵੈੜ ਆ, ਕੱਦ ਵਜਨ ਵਾਲੀ ਆ।
ਬਹੁਤ ਚੰਗੀ ਵੱਛੀ, ਠੰਡੀ ਧੀਰੀ, ਚਵਾਈ ਚੂਈ ਬੜੀ ਇੱਕ ਨੰਬਰ ਹੈ।
ਤਾਂ ਵੀਰ ਜੀ ਠੀਕ ਹੈ ਜੀ।
ਹਾਂਜੀ।
ਤਾਂ ਮੁੱਲ ਇਹਦਾ ਵੀਰੇ ਕਿੰਨਾ?
ਮੁੱਲ ਵੀ ਜੀ ਇਹ ਹਾਂ ਨਾ ਮੁੱਲ ਇਹਦਾ ਪੈਂਹਠ ਬਾਹਠ, ਜਿੰਨਾ ਮਰਜ਼ੀ, ਸੱਠ ਦੀ ਦੇਣੀ ਆ।
ਸੱਠ ਦੀ।
ਹਾਂਜੀ, ਛੋਟ ਛੱਡ ਕਰ ਦਾਂਗੇ।
ਮਗਰ ਵੀ ਵੱਛੀ ਆ ਇਹਦੇ, ਤਾਂ ਫੁੱਲ ਬਰੀਡ ਆ, ਤਾਂ ਸੱਠ ਚੋਂ ਛੋੜ ਹੋ ਜੂ ਹਨਾ।
ਹਾਂਜੀ, ਮਗਰ ਵੱਛੀ ਬਹੁਤ ਚੰਗੀ, ਠੰਡੀ ਧੀਰੀ ਵੱਛੀ। ਛੋਟ ਕਰ ਦਾਂਗੇ ਸਰ।
ਠੀਕ ਹੈ, ਇਹੀ ਪੁੱਛ ਵਾਗੇ ਕੋਲੇ ਹਨਾ।
ਹਾਂਜੀ ਹਾਂਜੀ।
ਤਾਂ ਵੇਖੋ ਵੀਰੇ, ਉਹ ਚੰਗੀਆਂ ਵੈੜਾਂ ਨੇ ਵੀਰੇ ਕੋਲੇ, ਕੱਦ ਵਜਣ ਵਾਲੀਆਂ ਨੇ, ਕੁਝ ਸੂਈਆਂ ਨੇ, ਕੁਝ ਗੱਬਣਾਂ ਨੇ, ਵੱਡੇ ਪੱਲੇ 'ਚ ਆ। ਬਾਕੀ ਵੀਰੇ ਤੁਸੀਂ ਇੱਥੇ ਚੱਲ ਕੇ ਆਓਗੇ, ਤੁਸੀਂ ਛੱਡ ਕੇ ਨਹੀਂ ਜਾਂਦੇ, ਚੰਗੀਆਂ ਵੈੜਾਂ ਨੇ। ਤਾਂ ਝੋਟੀਆਂ ਵੀ ਚੰਗੀਆਂ ਸ਼ੌਕੀਨ ਨੇ। ਤਾਂ ਬਾਕੀ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ, ਲਾਈਕ ਕਰਿਓ, ਸ਼ੇਅਰ ਕਰਿਓ, ਜੇ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਵੀਰੇ ਵਿਖਾਲੀ ਜਾਵੇ ਜੀ। ਠੀਕ ਹੈ, ਸਤਿ ਸ਼੍ਰੀ ਅਕਾਲ ਜੀ।